ਦੋ ਬੰਦੇ ਰੈਸਕ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਇਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ 8ਵੀਂ ਪਾਸ ਪੜਿਆ ਤੇ ਤਮੰਨਾ ਨੇ ਹਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜੀ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਨ ਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਪੀਐਸ ਸੁਲਤਾਨਵਿੰਡ थाना ਮੁਖੀ ਸ਼੍ਰੀ ਮੋਹਿਤ ਜੀ ਉਹਨਾਂ ਦੇ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਰਿਸਟ੍ਰੇਸ ਕੀਤਾ ਹੈ ਐਫਆਈਆ ਨੰਬਰ 152212 2024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 ਪੀਐਸ ਸੁਲਤਾਨਵਿੰਡ ਇਹਦਾ ਐਸ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨ ਤਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰਜ ਨੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋ ਕੇ ਤੇ ਕਾਰ ਪਜਾ ਕੇ ਲੈ ਗਏ ਤੇ ਜਿਵੇਂ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਇਹ ਮਸਲਾ ਹੈਗਾ ਰਾਤ ਦੇ 6 ਵਜੇ ਦਾ ਜਿਵੇਂ ਇਤਲਾ ਮਿਲੀ ਤੇ ਪੁਲਿਸ ਨੇ ਫਾਇਰ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਕ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਇਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ ਅ ਅੱਠਵੀਂ ਪਾਸ ਪੜਿਆ ਤੇ ਤਮੰਨਾ ਨੇ ਹਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੋ ਪੜੀ ਐ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਐ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਅ ਉਹ ਘਰ-ਬਾਰ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲੇ ਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਐ ਗਲੰਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅ ਅਟੈਂਪਟ ਜਿਹਦੇ ਸਨਾਚ ਸਨਾਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਜਿਹੜਾ ਪਰਸ ਸਨਾਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਐਪਰੀਲੀਮਨਰੀ ਹੈਗਾ ਜਿਹੜਾ ਗੁਰਦੀਪ ਹੈ ਉਹਨੂੰ ਅਸੀਂ 8 12 ਨੂੰ ਅਰੈਸਟ ਕੀਤਾ ਸੀ ਤਮੰਨਾ ਨੂੰ 9 ਨੂੰ ਹੀ ਅੱਜ ਹੀ ਅਰੈਸਟ ਕੀਤਾ ਤੇ ਬਾਕੀ ਅਸੀਂ ਨਾ ਰਿਮਾਂਡ ਲੱਗੇ ਤੇ ਪੁੱਛਗਿੱਛ ਕਰਾ ਦਿੱਤੀ ਰਿਲੇਸ਼ਨ ਕੀ ਹੈ ਆਪਸ ਵਿੱਚ ਤਮੰਨਾ ਦਾ ਤੇ ਗੁਰੀਦ ਆਪਸ ਵਿੱਚ ਰਿਲੇਸ਼ਨ ਕੀ ਕਰਦਾ ਇਹ ਥੋੜੇ ਰਿਲੇਟਿਡ ਹੈਗੇ ਆ ਜੀ ਕਿਸ ਤਰ੍ਹਾਂ ਉਹ ਤੇ ਵਿਆਹੀ ਸੀ ਤੇ ਇਹ ਰਿਸ਼ਤੇ ਨਾਲ ਨਹੀਂ ਰਿਲੇਟਿਡ ਨਹੀਂ ਜੀ ਰਿਲੇਟਿਡ ਨਹੀਂ ਹਾਂਜੀ ਬੈਕਗ੍ਰਾਉਂਡ ਕੁਝ ਵੀ ਨਹੀਂ ਜੀ ਆਪਣਾ ਦੇ ਪਰਚਾ ਹਾਲ ਤੱਕ ਕੋਈ ਸਾਹਮਣੇ ਨਹੀਂ ਆਇਆ ਉਹ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕੋਈ ਪਰਚਾ ਵਗਰਾ ਹੋਵੇ ਉਹ ਪੁੱਜ ਗਿਆ ਤੇ ਸਾਹਮਣੇ ਆ ਜਾਊਗਾ ਪਰ ਹਾਲੇ ਕੋਈ ਪਰਚਾ ਸਾਹਮਣੇ ਨਹੀਂ ਆਇਆ ਪਰ ਡਰਗ ਅਡਿਕਟ ਦੀ ਰਿਪੋਰਟ ਆਈ ਹੈ ਸਰ ਲੋਕਾਂ ਨੂੰ ਰੋਕਣ ਵਾਸਤੇ ਲੇਡੀ ਦਾ ਸਹਾਰਾ ਲੈਂਦੇ ਹਿੰਦੀ ਆ ਦੇ ਕੇ ਰੋਕਣਾ ਕਈ ਵਾਰੀ ਸੜਕਾਂ ਦੇ ਉੱਤੇ ਗੱਡੀਆਂ ਰੋਕ ਦੀਆਂ ਨੇ ਉਹ ਉਹ ਵੀ ਲੈਂਦੇ ਹੋਣੇ ਆ ਜੀ ਤੇ ਪਲੱਸ ਚਾਰ ਜਨੇ ਸੀਗੇ ਇਹਨਾਂ ਨੇ ਇਕੱਠੇ ਰੋਕੇ ਜੀ ਸਵੇਰੇ 6 ਵਜੇ ਗੈਂਪੂਰੀਤ ਮਈ ਸੀ ਇਹਨਾਂ ਨੇ ਹਾਂਜੀ ਬਾਕੀ ਜਿਵੇਂ ਅਸੀਂ ਦੋ ਬੰਦੇ ਹੋਰ ਦੋ ਕਰ ਲਏ ਜਿਵੇਂ ਤਿੰਨ ਬੰਦੇ ਹੋਰ ਅਸੀਂ ਅਰੇਸਟ ਕਰ ਲਾਂਗੇ ਟੋਟਲ ਚਾਰ ਉਤਰੇ ਸੀ ਤੇ ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਸੀ ਇਹਨਾਂ ਨੇ ਉਹ ਹਾਲੇ ਪੁੱਜ ਕੇ ਸਾਹਮਣੇ ਆਊਗਾ ਜੀ ਤੇ ਨਸ਼ੇ ਦੇ ਕਿੰਨੇ ਘਾਤੀ ਕੀਨੇ ਨਸ਼ੇ ਦੇ ਆਦੀ ਹੈਗੇ ਉਹ ਹਾਲੇ ਮੈਡੀਕਲ ਕਰਾਇਆ ਤੇ ਉਹਦੇ ਤੋਂ ਪਤਾ ਚੱਲਿਆ ਜੀ ਲੇਡੀ ਵੀ ਨਸ਼ਾ ਕਰਦੀ ਸੀ ਲੇਡੀ ਵੀ ਜੀ